ਉਹਨਾਂ ਨੂੰ ਆਸ ਉਮੀਦ ਹੈ ਉਹਨਾਂ ਆਸ ਉਮੀਦ ਦੇ ਕਿ ਅਕੇ ਨਾਲੋਂ ਪਹਿਰਾਜੀ ਮੂਵਮੈਂਟ ਹੈ ਤੇ ਸਾਰੇ ਦੁਆ ਕਰ ਰਹੇ ਨੇ ਸਮੁੱਚਾ ਪੰਜਾਬ ਤੇ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠੇ ਨੇ ਉਸ ਨੌਜਵਾਨ ਸਾਡੇ ਵੀਰ ਦੀ ਉਸ ਸਿੰਗਰ ਦੀ ਬਿਹਤਰੀ ਵਾਸਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰ ਰਹੇ ਨੇ ਕਿ ਛੇਤੀ ਰਿਕਵਰ ਹੋਣ ਉਹਨਾਂ ਦੇ ਫਾਦਲ ਲੋ ਨੂੰ ਉਹਨਾਂ ਦੇ ਚਾਚਾ ਜੀ ਨੂੰ ਉਹਨਾਂ ਦੇ ਹੋਰ ਸ਼ਬੰਦੀਆਂ ਨੂੰ ਦੋਸਤਾਂ ਨੂੰ ਮਿਲਿਆ ਅੱਜ ਪਹਿਲੀ ਦਫਾ ਉਹਨਾਂ ਦੇ ਚਿਹਰੇ ਤੇ ਕੁਝ ਹੱਦ ਤੱਕ ਰੌਣਕ ਵੀ ਹੈ ਬੜਾ ਕਿਸ ਤਰ੍ਹਾਂ ਕਿ ਜੋ ਡਾਕਟਰਜ਼ ਇਨਫੋਰਮੇਸ਼ਨ ਦਿੰਦੇ ਨੇ ਪਰਿਵਾਰ ਨੇ ਤੋਂ ਹੀ ਇਨਫੋਰਮੇਸ਼ਨ ਅੱਗੇ ਸਾਡੇ ਨਾਲ ਸਾਂਝੀ ਕੀਤੀ ਉਹਨਾਂ ਨੂੰ ਆਸ ਉਮੀਦ ਹੈ ਉਹਨਾਂ ਨੂੰ ਆਸ ਉਮੀਦ ਹੈ ਕਿ ਅਕੇ ਨਾਲੋਂ ਪੈਰਾਚੀ ਮੂਵਮੈਂਟ ਹੈ ਤੇ ਸਾਰੇ ਦੁਆ ਕਰ ਰਹੇ ਨੇ ਸਮੁੱਚਾ ਪੰਜਾਬ ਤੇ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠੇ ਨੇ ਉਸ ਨੌਜਵਾਨ ਸਾਡੇ ਵੀਰ ਦੀ ਉਸ ਸਿੰਗਰ ਦੀ ਬਿਹਤਰੀ ਵਾਸਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰ ਰਹੇ ਕਿ ਛੇਤੀ ਰਿਕਵਰ ਹੋਏ ਯੰਗ ਏਜ ਹੈ ਉਹਦੀ ਬਹੁਤ ਨੇਕ ਮਿਲਣੂ ਤੇ ਭਾਵੇਂ ਮੌਕਾ ਤੇ ਨਹੀਂ ਉਹਨਾਂ ਨਾਲ ਹੋਈ ਸੀ ਬੜੀ ਆਪਣੀ ਪਰਸਨਲ ਪਰ ਲੋਕਾਂ ਤੋਂ ਸਾਰਿਆਂ ਨੂੰ ਪਤਾ ਲੱਗਿਆ ਸਿੰਗਰਸ ਤੋਂ ਐਕਟਰਸ ਤੋਂ ਕਿ ਬਹੁਤ ਹੀ ਬਿਹਤਰੀਨ ਅੱਛਾ ਇਨਸਾਨ ਕਿਸੇ ਕਿਸਮ ਦੀ ਕੋਈ ਇਹ ਇਸ ਕਿਸਮ ਦੀ ਕਮੀ ਹੈ ਨਹੀਂ ਸੀ ਪਰ ਸ਼ੌਕ ਸੀ ਆਊਟਡੋਰ ਸਪੋਰਟਸ ਦਾ ਮੋਟਰਸਾਈਕਲਿੰਗ ਦਾ ਤੇ ਅਸੀਂ ਤੇ ਸਾਰੇ ਅਰਦਾਸ ਹੀ ਕਰ ਸਕਦੇ ਹਾਂ ਤੇ ਅਰਦਾਸਾਂ ਦੇ ਵਿੱਚ ਬਹੁਤ ਕੁਝ ਹੈ ਅੱਜ ਮੈਂ ਉਹਨਾਂ ਦੇ ਫਾਦਲ ਲੋ ਨੂੰ ਉਹਨਾਂ ਦੇ ਚਾਚਾ ਜੀ ਨੂੰ ਉਹਨਾਂ ਦੇ ਹੋਰ ਅ ਸ਼ਬੰਦੀਆਂ ਨੂੰ ਦੋਸਤਾਂ ਨੂੰ ਮਿਲੇ ਆ ਅੱਜ ਪਹਿਲੀ ਦਫਾ ਉਹਨਾਂ ਦੇ ਚਿਹਰੇ ਤੇ ਕੁਝ ਹੱਦ ਤੱਕ ਰੌਣਕ ਵੀ ਹੈ ਬੜਾ ਕ੍ਰਿਟੀਕਲ ਐਕਸੀਡੈਂਟ ਹੋਇਆ ਤੁਹਾਨੂੰ ਪਤਾ ਇਟ ਮੇਕ ਟੇਕ ਲੌਂਗ ਅਟਰ ਬਣ ਪチェਵਾ ਸੇ ਕਿ ਜਲਦੀ ਤੋਂ ਜਲਦੀ ਗੁਰੂ ਮਾਰਾ ਸਾਹਿਬ ਬਖਸ਼ਿਸ਼ ਕਰਨ ਕੋਲ ਕੋ ਦੇ ਆਪਣੇ ਬੱਚੇ ਨੇ ਇਹ ਅਸੀਂ ਲੜਕਾ ਇਸ ਫੈਮਲੀਜ਼ ਨੇ ਲੱਖਾਂ ਦੇ ਵਿੱਚ ਐਡਮਾਇਰਜ਼ ਨੇ ਤੋਂ ਅਸੀਂ ਪਰਸਨਲੀ ਆਪਣੇ ਸਾਥੀਆਂ ਨਾਲ ਆ ਕੇ ਅੱਜ ਪ੍ਰਮਾਤਮਾ ਨੂੰ ਦੁਆ ਕਰਨੀ ਆਇਆ ਬੈਸਟ ਆਫ ਲੱਕ ਮੈਰਾ ਕਲ ਮੂਵਮੈਂਟ ਵਗੈਰਾ ਦਸੇ ਪਰਿਵਾਰ ਨੇ ਕੀ ਹੱਥ ਪੈਰਾਂ ਨਹੀਂ ਲੈ ਇੰਨਾ ਹੀ ਪੁੱਛ ਸਕਿਆ ਉਹ ਕਹਿੰਦੇ ਨੇ ਅੱਗੇ ਨਾਲੋਂ ਇੰਪਰੂਵਮੈਂਟ ਹੈ ਅੱਗੇ ਨਾਲੋਂ ਇੰਪਰੂਵਮੈਂਟ ਮੀਨ ਜੇ ਪਤਾ ਵੀ ਲੱਗਾ ਸੀ ਕਿ ਥੋੜਾ ਜਿਹਾ ਪੈਰਾਂ ਦੀ ਮੂਵਮੈਂਟ ਅਕੇ ਨੂੰ ਹੋਈ ਹੈ ਜੇ ਪੈਰਾਂ ਦੀ ਮੂਵਮੈਂਟ ਹੁੰਦੀ 댓 ਮੀਨਸ ਸਮ ਹਾਉ ਦਿ ਬ੍ਰੇਨ ਹੈ ਸਟਾਰਟਡ ਟੂ ਫੰਕਸ਼ਨ ਬਾਕੀ ਟਾਈਮ ਸੇਰੀ ਪਤਾ ਲੱਗ ਸਕੇਗਾ ਕਿਉਂਕਿ ਅਸੀਂ ਆਪ ਤੇ ਮਿਲ ਨਹੀਂ ਸਕਦੇ ਆਈ ਸੀ ਯੂ ਚ ਨੇ ਜਿਸ ਨੇ ਕ੍ਰਿਟੀਕਲ ਹਾਲਾਤ ਦੇ ਵਿੱਚ ਬਟ ਅਸੀਂ ਆਪਣੀ ਪ੍ਰਮਾਤਮਾ ਵੱਲੋਂ ਅਰਦਾਸ ਕਰਨ ਵਾਸਤੇ ਇੱਥੇ ਆਏ ਅਸੀਂ ਇਹਨੇ ਮੈਂ ਕਹਿਣਾ ਚਾਹੁੰਦਾ ਉਹਨਾਂ ਨੂੰ ਆਸ ਉਮੀਦ ਹੈ ਉਹਨਾਂ ਆਸ ਉਮੀਦ ਦੇ ਕਿ ਅਕੇ ਨਾਲੋਂ ਪੈਰਾਂ ਚੀ ਮੂਵਮੈਂਟ ਹੈ ਸਾਰੇ ਦੁਆ ਕਰ ਰਹੇ ਨੇ ਸਮੁੱਚਾ ਪੰਜਾਬ ਤੇ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠੇ ਨੇ ਉਸ ਨੌਜਵਾਨ ਸਾਡੇ ਵੀਰ ਦੀ ਉਸ ਸਿੰਗਰ ਦੀ ਬਿਹਤਰੀ ਵਾਸਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰ ਰਹੇ ਕਿ ਛੇਤੀ ਰਿਕਵਰ ਹੋਣ ਉਹਨਾਂ ਦੇ ਫਾਦਲ ਲੋ ਨੂੰ ਉਹਨਾਂ ਦੇ ਚਾਚਾ ਜੀ ਨੂੰ ਉਹਨਾਂ ਦੇ ਹੋਰ ਸ਼ਬੰਦੀਆਂ ਨੂੰ ਦੋਸਤਾਂ ਨੂੰ ਮਿਲਿਆ ਅੱਜ ਪਹਿਲੀ ਦਫਾ ਉਹਨਾਂ ਦੇ ਚਿਹਰੇ ਤੇ ਕੁਝ ਹੱਦ ਤੱਕ ਰੌਣਕ ਵੀ ਹੈ ਬੜਾ ਕਿਸ ਤਰ੍ਹਾਂ ਕਿ ਜੋ ਡਾਕਟਰਸ ਇਨਫੋਰਮੇਸ਼ਨ ਦਿੰਦੇ ਨੇ ਪਰਿਵਾਰ ਨੇ ਉਹੀ ਇਨਫੋਰਮੇਸ਼ਨ ਅੱਗੇ ਸਾਡੇ ਨਾਲ ਸਾਂਝੀ ਕੀਤੀ ਉਹਨਾਂ ਨੂੰ ਆਸ ਉਮੀਦ ਹੈ ਉਹਨਾਂ ਨੂੰ ਆਸ ਉਮੀਦ ਹੈ ਕਿ ਅਕੇ ਨਾਲੋਂ ਪੈਰਾਚੀ ਮੂਵਮੈਂਟ ਹੈ ਤੇ ਸਾਰੇ ਦੁਆ ਕਰ ਰਹੇ ਨੇ ਸਮੁੱਚਾ ਪੰਜਾਬ ਤੇ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠੇ ਨੇ ਉਸ ਨੌਜਵਾਨ ਸਾਡੇ ਵੀਰ ਦੀ ਉਸ ਸਿੰਗਰ ਦੀ ਬਿਹਤਰੀ ਵਾਸਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਆ ਕਿ 체ਤੀ ਰਿਕਵਰ ਹੋਏ ਯੰਗ ਏਜ ਹੈ ਉਹਦੀ ਬਹੁਤ ਨੇਕ ਮੈਨੂੰ ਤੇ ਭਾਵੇਂ ਮੌਕਾ ਤੇ ਨਹੀਂ ਉਹਨਾਂ ਨਾਲ ਹੋਈ ਸੀ ਮੇਰੀ ਆਪਣੀ ਪਰਸਨਲ ਪਰ ਲੋਕਾਂ ਤੋਂ ਸਾਰਿਆਂ ਨੂੰ ਪਤਾ ਲੱਗਾ ਸਿੰਗਰਸ ਤੋਂ ਐਕਟਰਸ ਤੋਂ ਕਿ ਬਹੁਤ ਹੀ ਬਿਹਤਰੀਨ ਅੱਛਾ ਇਨਸਾਨ ਕਿਸੇ ਕਿਸਮ ਦੀ ਕੋਈ ਉਹ ਇਸ ਕਿਸਮ ਦੀ ਕਮੀ ਹੈ ਨਹੀਂ ਸੀ ਪਰ ਸ਼ੌਕ ਸੀ ਆਊਟਡੋਰ ਸਪੋਰਟਸ ਦਾ ਮੋਟਰਸਾਈਕਲਿੰਗ ਦਾ ਤੇ ਅਸੀਂ ਤੇ ਸਾਰੇ ਅਰਦਾਸ ਹੀ ਕਰ ਸਕਦੇ ਹਾਂ ਤੇ ਅਰਦਾਸਾਂ ਦੇ ਵਿੱਚ ਬਹੁਤ ਕੁਝ ਹੈ ਅੱਜ ਮੈਂ ਉਹਨਾਂ ਦੇ ਫਾਦਲ ਨੂੰ ਉਹਨਾਂ ਦੇ ਚਾਚਾ ਜੀ ਨੂੰ ਉਹਨਾਂ ਦੇ ਹੋਰ ਸ਼ਬੰਦੀਆਂ ਨੂੰ ਦੋਸਤਾਂ ਨੂੰ ਮਿਲੇ ਆ ਅੱਜ ਪਹਿਲੀ ਦਫਾ ਉਹਨਾਂ ਦੇ ਚਿਹਰੇ ਤੇ ਕੁਝ ਹੱਦ ਤੱਕ ਰੌਣਕ ਵੀ ਹੈ ਬੜਾ ਕ੍ਰਿਟੀਕਲ ਐਕਸੀਡੈਂਟ ਹੋਇਆ ਤੁਹਾਨੂੰ ਪਤਾ ਇਟ ਮੇਕ ਟੇਕ ਲੌਂਗ ਵਨ ਬੱਚੇ ਵਾਸਤੇ ਕਿ ਜਲਦੀ ਤੋਂ ਜਲਦੀ ਗੁਰੂ ਮਹਾਰਾਜ ਸਾਹਿਬ ਬਖਸ਼ਿਸ਼ ਕਰਨ ਕੋ ਕੋ ਦੇ ਆਪਣੇ ਬੱਚੇ ਨੇ ਜਿਹਾ ਅਸੀਂ ਲੜਕਾ ਇਸ ਫੈਮਲੀਜ਼ ਨੇ ਲੱਖਾਂ ਦੇ ਵਿੱਚ ਐਡਮਾਇਰਸ ਨੇ ਤੋਂ ਅਸੀਂ ਪਰਸਨਲੀ ਆਪਣੇ ਸਾਥੀਆਂ ਨਾਲ ਮੈਂ ਆ ਕੇ ਅੱਜ ਪ੍ਰਮਾਤਮਾ ਨੂੰ ਦੁਆ ਕਰਨੀ ਆਇਆ ਬੈਸਟ ਆਫ ਲੱਕ ਮਿਰਕਲ ਮੂਵਮੈਂਟ ਵਗੈਰਾ ਦਸੇ ਪਰਿਵਾਰ ਨੇ ਕੀ ਹੱਥ ਪਾਇਆ ਨਹੀਂ ਲੈਤ ਇੰਨਾ ਹੀ ਪੁੱਛ ਸਕਿਆ ਉਹ ਕਹਿੰਦੇ ਨੇ ਅੱਗੇ ਨਾਲੋਂ ਇੰਪਰੂਵਮੈਂਟ ਹੈ ਅੱਗੇ ਨੂੰ ਇੰਪਰੂਵਮੈਂਟ ਮੀਨ ਜੇ ਪਤਾ ਵੀ ਲੱਗਾ ਸੀ ਕਿ ਥੋੜਾ ਜਿਹਾ ਪੈਰਾਂ ਦੀ ਮੂਵਮੈਂਟ ਅਕੇ ਨੂੰ ਹੋਈ ਹੈ ਜੇ ਪੈਰਾਂ ਦੀ ਮੂਵਮੈਂਟ ਹੁੰਦੀ दैट मींस ਸਮ ਹਾਉ ਦਾ ਬ੍ਰੇਨ ਹੈ ਸਟਾਰਟਡ ਟੂ ਫੰਕਸ਼ਨ ਬਾਕੀ ਟਾਈਮ ਸਿਰ ਹੀ ਪਤਾ ਲੱਗ ਸਕੇਗਾ ਕਿਉਂਕਿ ਅਸੀਂ ਆਪ ਤੇ ਮਿਲ ਨਹੀਂ ਸਕਦੇ ਆਈਸੀਯੂ ਚ ਇਸ ਨੇ ਕ੍ਰਿਟੀਕਲ ਹਾਲਾਤ ਦੇ ਵਿੱਚ ਬਟ ਅਸੀਂ ਆਪਣੀ ਪ੍ਰਮਾਤਮਾ ਵੱਲੋਂ ਅਰਦਾਸ ਕਰਨ ਵਾਸਤੇ ਇੱਥੇ ਆਏ ਅਸੀਂ ਇਹਨੇ ਮੈਂ ਕਹਿਣਾ ਚਾਹਾਂ